ਮੇਰਾ ਨਾਮ ਜੀ ਬਲਵਿੰਦਰ ਸਿੰਘ ਹੈ ਜੀ, ਪਿੰਡ ਸਾਡਾ ਹਰੜ੍ਹ ਕਲਾਂ ਹੈ ਜੀ। ਹਾਲਾਤ ਪਿੰਡਾਂ ਦੇ ਬਹੁਤ ਹੀ ਮਾੜੇ ਹੋਏ ਪਏ ਜੀ। ਅੱਜ ਤੋਂ ਚਾਰ ਦਿਨ ਪਹਿਲਾਂ ਪਾਣੀ ਆਇਆ ਹੋਇਆ ਜੀ। ਕੋਈ ਪਿੰਡਾਂ 'ਚ ਪਾਣੀ ਫਿਰ ਗਿਆ, ਬੰਨ੍ਹ ਲਾ ਕੇ ਚਾਰ ਚਾਰ ਫੁੱਟ ਦੇ ਤੇ ਪਿੰਡਾਂ 'ਚ ਪਾਣੀ ਦਾ ਕੰਟਰੋਲ ਕੀਤਾ ਵੀ ਘਰਾਂ 'ਚ ਨਾ ਵੜੇ। ਤੇ ਜਿਹੜੀਆਂ ਸਾਡੀਆਂ ਫਸਲਾਂ ਵਾ, ਫਸਲਾਂ ਸਾਡੀਆਂ ਪੰਜ ਦਿਨ ਹੋ ਗਏ ਜੀ, ਜਿਹੜੀਆਂ ਸੱਕੀ ਦੇ ਨਾਲੇ ਕਰਕੇ ਸਾਨੂੰ ਮਾਰ ਵੱਜੀ ਹੈ ਰਾਵੀ ਦੀ। ਫਸਲਾਂ ਸਾਡੀਆਂ ਜਿਹੜੀਆਂ ਉਹ ਪੰਜ ਦਿਨ ਹੋ ਗਏ ਡੁੱਬੀਆਂ ਪਈਆਂ ਨੇ। ਘੱਟੋ ਘੱਟ ਦਸ ਦਸ ਫੁੱਟ ਦੇ ਲਗਭਗ ਪਾਣੀ ਜਿਹੜਾ ਫਸਲਾਂ 'ਚ ਖਲੋਤਾ ਪਿਆ ਜੀ। ਫਸਲਾਂ ਸਾਡੀਆਂ ਬਹੁਤ ਨੁਕਸਾਨ ਹੋਇਆ ਜੀ।
ਲਾਗੇ ਲਾਗੇ ਕਿਹੜੇ ਪਿੰਡ ਆ, ਹਾਲ ਕੀ ਨੇ?
ਇਹ ਲਾਗੇ ਲਾਗੇ ਪਿੰਡ ਜੀ ਹਰੜ੍ਹ ਕਲਾਂ ਵਾ, ਇਹ ਹਰੜ੍ਹ ਖੁਰਦ ਹੈ ਜੀ, ਤੇ ਉਦੋਂ ਅਗਲਾ ਜੀ ਅੰਬ ਕੋਟਲੀ ਹੈ, ਉਹ ਅੰਬ ਕੋਟਲੀ ਦਿਸ ਰਿਹਾ ਹੈ। ਸੂਰਾਪੁਰ ਪਿੰਡ ਆ, ਗੁੱਜਰਾਂ ਵਾਲੀ ਆ, ਜਿਹਨੂੰ ਆਪਾਂ ਇਬਰਾਹੀਮਪੁਰਾ ਵੀ ਕਹਿੰਦੇ ਆ। ਇਹਨੂੰ ਪਿੱਛੇ ਗੱਗੋਮਾਹਲ ਆ, ਗੱਗੋਮਾਹਲ ਦੇ ਡੇਰੇ ਆ ਜੀ, ਲਾਗੇ ਗੁਜਰਪੁਰਾ ਵਾ, ਥੇ ਆ ਜੀ। ਸਾਰੇ ਪਿੰਡਾਂ ਦੀ ਤਬਾਹੀ ਹੋਈ ਪਈ ਹੈ ਜੀ।
ਕਿਸਾਨ ਕਿੰਨਾ ਕਿਸਾਨ
ਕਿਸਾਨਾਂ ਦਾ ਨੁਕਸਾਨ ਜੀ, ਜੋ ਵੀ ਝੋਨੇ ਦੀ ਫਸਲ ਆ ਉਹ ਤਬਾਹ ਹੋ ਚੁੱਕੀ ਆ। ਲਗਭਗ ਏਕੜ ਦਾ ਜੋ ਵੀ ਉਹਦਾ ਕਿੱਲੇ ਦੀ ਕਮਾਈ ਸੀ ਉਹਦੀ ਤਬਾਹ ਹੋ ਗਈ ਹੈ ਜੀ।
ਇੱਧਰ ਵੇਖੋ ਸਰ, ਛੱਟੀ ਵਗ ਰਹੀ।
ਮੇਰਾ ਨਾਮ ਗੁਰਬਿੰਦਰ ਸਿੰਘ ਹੈ, ਪਿੰਡ ਮੇਰਾ ਹਰੜ੍ਹ ਕਲਾਂ ਵਾ।
ਹਾਂਜੀ।
ਸਰ, ਤੁਸੀਂ ਇਧਰ ਕੈਮਰਾਮੈਨ ਆਹ ਵੇਖੋ, ਛੋਟਾ ਪੁਲ ਵਗ ਰਿਹਾ। ਇਹ ਸਾਈਡ ਸਾਈਡ ਮਾਰੋ ਤੁਸੀਂ ਕੈਮਰੇ, ਸਾਰਾ ਪਿੰਡ ਵੇਖੋ, ਬਿਲਕੁਲ ਤਬਾਹ ਸਾਡਾ ਹੋ ਚੁੱਕਿਆ ਫਸਲ ਦੇ ਦਾ। ਫਸਲ ਬਿਲਕੁਲ ਤਬਾਹ ਹੋ ਚੁੱਕੀ। ਮੰਨ ਲਓ ਜੋ ਸਾਡਾ ਅਠਾਸੀ ਦਾ ਹੜ੍ਹ ਆਇਆ ਸੀ ਨਾ, ਉਹ ਤੋਂ ਇਲਾਵਾ ਸਾਡਾ ਪੱਚੀ ਤੀਹ ਸਾਲ ਪਿੱਛੇ ਸਰਕਾਰ ਸਾਡਾ ਕੰਮ ਪੈ ਗਿਆ ਸੀ। ਜੇ ਹੁਣ ਜਿਹੜਾ ਆਇਆ ਵਾ, ਇਹ ਤੋਂ ਇਲਾਵਾ ਸਾਡਾ ਨੁਕਸਾਨ ਵੱਧ ਤੋਂ ਵੱਧ ਪੱਚੀ ਤੀਹ ਸਾਲ ਨੁਕਸਾਨ ਪਿੱਛੇ ਫੇਰ ਅਸੀਂ ਪੈ ਗਏ। ਹੁਣ ਸਰਕਾਰਾਂ ਕੀ ਦੇਣਾ ਵਾ? ਵੱਧ ਤੋਂ ਵੱਧ ਦਸ ਹਜ਼ਾਰ ਪੰਦਰਾਂ ਹਜ਼ਾਰ ਦੇਣਗੇ। ਸਾਡਾ ਨੁਕਸਾਨ ਬਹੁਤ ਜ਼ਿਆਦਾ ਆ। ਜਿਹੜਾ ਇਹ ਠੇਕਾ ਭਰ ਚੁੱਕੇ ਆ, ਉਹਦਾ ਠੇਕਾ ਨੀ ਪੂਰਾ ਹੋਣਾ। ਸਾਡਾ ਜਿਹੜਾ ਆੜ੍ਹਤੀ ਤੋਂ ਪੈਸੇ ਚੁੱਕ ਲੈ ਚੁੱਕੇ ਆ, ਸਾਡਾ ਬਿਲਕੁਲ ਆੜ੍ਹਤੀ ਦਾ ਵਿਆਜ ਨਹੀਂ ਲਾ ਸਕਦਾ। ਉਹਨੇ ਸਾਨੂੰ ਮੰਨ ਲਓ ਵੱਟਾ ਘੁਮਾਈ ਜਾਣਾ ਵਾ। ਤੇ ਜਿਹੜਾ ਸਾਡਾ ਨੁਕਸਾਨ ਹੈ, ਸਾਡੇ ਸਰਕਾਰ ਕੁਛ ਨਹੀਂ ਦੇ ਸਕਦੀ ਸਾਨੂੰ। ਮਤਲਬ ਦਸ ਪੰਦਰਾਂ ਸਾਲ, ਮੰਨ ਲਓ ਪੱਚੀ ਸਾਲ ਪਿੱਛੇ ਪੈ ਚੁੱਕੇ। ਹਾਂਜੀ।
ਲੱਗਦਾ ਕਈ ਸਾਲ ਫੇਰ ਦੁਬਾਰਾ ਲੱਗ ਜਾਣਗੇ ਕਿਸਾਨ ਉੱਠ ਜਾਣ।
ਸਾਹਿਬ ਜੀ, ਸਾਲ ਸਾਨੂੰ ਪੱਚੀ ਤੀਹ ਸਾਲ ਲੱਗ ਜਾਣਗੇ ਉੱਠਦੇ ਆ। ਅੱਜ ਇਹਦੇ ਵਿੱਚ ਇਹ ਵਾ ਵੀ ਮੰਨ ਲਓ ਸਰਕਾਰ, ਸੈਂਟਰ ਸਰਕਾਰ ਆ, ਪੰਜਾਬ ਸਰਕਾਰ ਆ, ਇਹਦੇ ਵਿੱਚ ਸਾਡੀ ਪੂਰੀ ਮਦਦ ਕਰੇ। ਮੰਨ ਲਓ ਵੀ ਸਾਡਾ ਇੰਨਾ ਨੁਕਸਾਨ ਝੋਨੇ ਦਾ ਹੋਇਆ ਵਾ, ਇਹ ਕਦੇ ਸਾਡਾ ਪੂਰਾ ਹੋ ਹੀ ਨਹੀਂ ਸਕਦਾ। ਪੱਚੀ ਤੀਹ ਸਾਲ ਪਿੱਛੇ ਪੈ ਚੁੱਕੇ ਸਾਡੇ।